ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਵੈਸੇ ਤਾਂ ਗੁੱਡ ਈਵਨਿੰਗ ਹੋ ਚੁੱਕੀ ਹੈ ਜੀ। ਦੋਸਤੋ, ਆਪਾਂ ਜਾ ਰਹੇ ਹਾਂ ਫਿਰ ਅੱਜ ਮਾਰਕੀਟ ਬਾਜ਼ਾਰ। ਆਹ ਜਿਹੜਾ ਬੰਦਾ ਦੇਖੋ ਨਾਲ ਬੈਠਾ, ਇਹ ਜੀ ਆਪਣੇ ਜਿਹੜੀਆਂ ਪਾਣੀ ਵਾਲੀਆਂ ਬੋਤਲਾਂ ਹੁੰਦੀਆਂ ਨੇ, ਸਕੂਲ 'ਚ ਨਾਲ ਲੈ ਕੇ ਜਾਂਦੇ ਨੇ, ਇਹ ਬਸ ਮਹੀਨੇ 'ਚ ਤੋੜ ਤੋੜ ਦਿੰਦਾ ਜੀ ਇਹ। ਬਸ ਮਹੀਨੇ ਕੁ ਬਾਅਦ ਨਵੀਂ ਬੋਤਲ ਲੈ ਕੇ ਦਿਓ। ਤੇ ਅੱਜ ਇਹ ਹਜੇ ਮਤਲਬ ਥੋੜ੍ਹੇ ਦਿਨ ਹੀ ਹੋਏ ਸੀ ਬੋਤਲ ਲੈ ਕੇ ਦਿੱਤੀ ਹੋਈ ਨੂੰ। ਇਹਦਾ ਚਾਚੂ ਲੈ ਕੇ ਆਇਆ ਸੀਗਾ ਬੋਤਲ ਇਹਦੇ ਵਾਸਤੇ, ਤੇ ਉਹ ਵੀ ਇਹ ਬੰਦੇ ਨੇ ਢੱਕਣ ਢੁੱਕਣ ਤੋੜਤਾ ਜੀ ਉਹਦਾ। ਉਸ ਤੋਂ ਪਹਿਲਾਂ ਮੈਂ ਕੋਈ ਵਧੀਆ ਬੋਤਲ ਲੈ ਕੇ ਆ ਕੇ ਦਿੱਤੀ ਸੀ ਇਹਨੂੰ, ਬਹੁਤ ਵਧੀਆ ਬੋਤਲ ਸੀ ਉਹ, ਤੇ ਕੰਪਨੀ ਦੀ ਬੋਤਲ ਸੀ, ਬਹੁਤ ਘੈਂਟ ਸੀਗੀ, ਅਲਮੂਨੀਅਮ ਦੀ ਵਿੱਚ ਬਣੀ ਹੋਈ ਸੀ ਨਾਲ। ਤੇ ਉਹ ਬੋਤਲ ਇਹ ਪਤਾ ਨਹੀਂ ਸਕੂਲ ਦੇ ਵਿੱਚ ਕਿੱਥੇ ਗੁੰਮ ਕਰਿਆ ਆ। ਤੇ ਉਸ ਤੋਂ ਬਾਅਦ ਇਹਦੇ ਚਾਚੂ ਨੇ ਇੱਕ ਬੋਤਲ ਲੈ ਕੇ ਦਿੱਤੀ। ਤੇ ਹੁਣ ਅੱਜ ਫਿਰ ਆਉਂਦੇ ਸਾਰ ਹੀ ਜਦੋਂ ਮੈਂ ਆਪਣੇ ਸ਼ੇਰਗੜ੍ਹ ਚੀਮਾ ਤੋਂ ਕਲੀਨਿਕ ਆਪਣੇ ਘਰ ਆਇਆ ਹਨਾ, ਕਿਉਂਕਿ ਅੱਜ ਮੇਰਾ ਦਿਨ ਸੀਗਾ ਉੱਥੇ ਦਾ, ਬੁੱਧਵਾਰ ਲਾਸਟ ਦਿਨ ਸੀਗਾ ਸ਼ੇਰਗੜ੍ਹ ਚੀਮੇ ਜਾਣ ਦਾ। ਤੇ ਆਉਂਦੇ ਸਾਰ ਹੀ ਹਜੇ ਮੈਂ ਅੰਦਰ ਨਹੀਂ ਆਇਆ ਤੇ ਉਸ ਤੋਂ ਪਹਿਲਾਂ ਇਹਦੀ ਫਰਮਾਇਸ਼ ਬੋਤਲ ਵਾਲੀ ਚਾਲੂ ਹੋ ਗਈ। ਤੇ ਮੈਂ ਇਹਨੂੰ ਹਜੇ ਥੋੜ੍ਹਾ ਇਗਨੋਰ ਕਰੀ ਜਾਂਦਾ ਸੀਗਾ ਵੀ ਨਹੀਂ ਨਹੀਂ। ਤੇ ਇਹ ਦੇਖੋ ਬੰਦਾ ਆਪ ਹੀ ਤਿਆਰ ਹੋ ਕੇ, ਤੇ ਜਦੋਂ ਟਾਈਮ ਹੋਇਆ ਸ਼ਾਮ ਵੇਲੇ ਦਾ, ਤੇ ਚਲੋ ਜੀ ਬੋਤਲ ਲੈ ਕੇ ਆਉਣੀ ਆਪਾਂ, ਤੇ ਤਿਆਰ ਹੋ ਗਿਆ ਬੰਦਾ। ਇਹ ਬੰਦੇ ਨੂੰ ਟਿਕਾਉਣਾ ਆਉਂਦਾ ਜੀ ਦਾਦੂ ਨੂੰ, ਹੈਨਾ? ਕਿੱਦਾਂ ਟਿਕਾਉਣਾ ਤੂੰ ਓਏ, ਦੱਸ। ਹੈਂ? ਬੋਲ ਬੋਲ ਜਲਦੀ ਜਲਦੀ ਕਰ, ਗੁੱਡ ਈਵਨਿੰਗ ਵਗੈਰਾ ਕਰ।
ਗੁੱਡ ਮਾਰਨਿੰਗ ਜੀ। ਨਮਸਤੇ ਜੀ, ਸਤਿ ਸ਼੍ਰੀ ਅਕਾਲ। ਨਮਸਤੇ। ਆ ਦੇਖੋ ਜੀ, ਗੱਡੀ ਚਲਾ ਰਹੇ ਆ। ਦਾਦਾ ਜੀ।
ਓਏ ਨਹੀਂ ਨਹੀਂ, ਗੱਡੀ ਨਾਲ ਇਹੋ ਜਿਹੇ ਪੰਗੇ ਨਹੀਂ ਕਰਦੇ ਹੁੰਦੇ। ਤੇ ਆਰਾਮ ਨਾਲ ਜੀ, ਹੌਲੀ ਹੌਲੀ ਇਹ ਵੈਸੇ ਚਲੋ। ਓਏ ਨਹੀਂ, ਇਹ ਕੀ ਕਰੀ ਜਾਂਦਾ? ਆਹ ਦੇਖੋ ਜੀ, ਇਹ ਕਿ ਤੇ ਯਾਰ ਪੰਗੇ ਕਾਹਨੂੰ ਕਰੀ ਜਾਂਦਾ ਤੂੰ? ਆਹ ਦੇਖੋ ਜੀ, ਇਹ ਹਟਦਾ ਨਹੀਂਗਾ। ਤੇ ਮਾਰਕੀਟ ਲੈ ਕੇ ਹੁਣ ਜਾ ਰਿਹਾ ਇਹਨੂੰ ਮੈਂ। ਚੱਲਦੇ ਜੀ ਆਪਾਂ ਮਾਰਕੀਟ। ਫਾਟਕ ਆ ਆਪਣੇ, ਸਾਡੇ ਘਰ ਨੂੰ ਜਾਣ ਤੋਂ ਪਹਿਲਾਂ ਇਹ ਰੇਲਵੇ ਕ੍ਰੋਸਿੰਗ ਆਉਂਦਾ ਤੇ ਲਗਭਗ ਇਹ ਜਿਹੜਾ ਰੇਲਵੇ ਕ੍ਰੋਸਿੰਗ ਆ, ਇਹ ਬੰਦ ਹੀ ਰਹਿੰਦਾ। ਹਰ 15 ਮਿੰਟਾਂ ਬਾਅਦ ਇਹ ਲੱਗਿਆ ਰਹਿੰਦਾ ਜੀ।
ਤੰਗ ਹੀ ਕਰਦੇ ਰਹਿੰਦੇ ਨੇ ਜੀ।
ਦੇਖੋ, ਤੇ ਆਪਾਂ ਤੁਹਾਨੂੰ ਚੱਲਦੇ ਹਾਂ ਲੈ ਕੇ ਮਾਰਕੀਟ। ਮਲੇਰਕੋਟਲਾ ਜੀ ਇੱਕ ਟੂਰਿਸਟ ਪੈਲੇਸ ਆ। ਇੱਥੇ ਬਹੁਤ ਸਾਰੀਆਂ ਫਿਲਮਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਰਹਿੰਦੀਆਂ ਨੇ। ਇੱਥੇ ਕਈ ਤਰ੍ਹਾਂ ਦੇ ਆਪਣੇ ਪੁਰਾਣੇ ਕਿਲ੍ਹੇ ਨੇ ਤੇ ਪੁਰਾਣੀਆਂ, ਕਾਫੀ ਪੁਰਾਣੀਆਂ ਬਿਲਡਿੰਗਾਂ ਨੇ, ਇਤਿਹਾਸਕ ਬਿਲਡਿੰਗਾਂ ਨੇ। ਮੁਸਲਿਮ ਸ਼ਹਿਰ ਹੋਣ ਕਰਕੇ ਜਿਹੜੀਆਂ ਮਹਾਰਾਜਾ ਰਾਜਿਆਂ ਦੀਆਂ ਜਿਹੜੇ ਕਿਲ੍ਹੇ ਨੇ, ਉਹ ਵਿੱਚ ਇੱਥੇ ਮਕਬਰੇ ਤੇ ਹੋਰ ਬਹੁਤ ਕੁਝ ਦੇਖਣ ਵਾਲਾ, ਉਹ ਤੁਹਾਨੂੰ ਆਪਾਂ ਕਦੇ ਐਕਸਪਲੋਰ ਕਰਾਂਗੇ। ਵੈਸੇ ਇਹ ਟੂਰਿਸਟ ਪੈਲੇਸ ਹੈਗੀ ਆ, ਪਲੇਸ ਹੈਗੀ ਆ। ਤੇ ਚੱਲਦੇ ਹਾਂ ਜੀ ਆਪਾਂ, ਤੁਹਾਨੂੰ ਦਿਖਾਉਂਦੇ ਆ ਅੱਗੇ ਮਾਰਕੀਟ ਮਲੇਰਕੋਟਲਾ। ਲਓ ਜੀ, ਟ੍ਰੇਨ ਆ ਚੁੱਕੀ ਹੈ ਜੀ। ਟ੍ਰੇਨ ਲੰਘਣ ਤੋਂ ਬਾਅਦ ਆਪਾਂ ਫਿਰ ਚੱਲਦੇ ਹਾਂ ਮਾਰਕੀਟ।
ਮੈਂ ਕੰਪਨੀ ਦੀ ਬੋਤਲ ਲੈ ਕੇ ਆਉਂਗਾ। ਹੈਲੋ ਗਾਇਜ਼, ਮੈਂ ਲਾਉਂਗਾ ਪੂਰੀ ਕੰਪਨੀ ਦੀ ਬੋਤਲ, ਦੇਖੀ ਜਾਇਓ। ਚਲੋ ਜੀ, ਚੱਲਦੇ ਹਾਂ।
ਕਿਹੜੀ ਬੋਤਲ ਲੈਣੀ ਆ ਜੀ ਤੁਸੀਂ?
ਕੰਪਨੀ ਦੀ।
ਕਿਹੜੀ ਕੰਪਨੀ ਦੀ?
ਉੱਥੇ ਜਾ ਕੇ।
ਆ ਦੋਸਤੋ, ਆਪਣੇ ਸੋਮ ਸਾਗਰ ਸਿੰਗਰ ਖੜਾ ਜੀ, ਇਹ ਵੀ ਵੇਟ ਕਰ ਰਿਹਾ। ਇਹ ਵੀ ਸਾਡੇ ਮੁਹੱਲੇ ਦੇ ਵਿੱਚ ਹੀ ਆ, ਵਧੀਆ ਸਿੰਗਰ ਹੈ ਜੀ ਇਹ। ਤੇ ਆਪਣੇ ਆਵਾਜ਼ ਪੰਜਾਬ ਦੀ ਵਿੱਚ ਇਹਨਾਂ ਨੇ ਹਿੱਸਾ ਲਿਆ ਸੀਗਾ ਤੇ ਵਧੀਆ ਸਿੰਗਰ ਨੇ ਜੀ।
ਮੇਰੇ ਵਲੌਗ ਬਣਾ ਦੋ ਚਾਟ ਗੱਡੀ, ਗੱਡੀ ਚਾਟ।
ਨਾ, ਨਾ ਮੇਰਾ। ਆ ਦੇਖੋ ਜੀ, ਸ਼ਰਾਰਤਾਂ ਕਰੀ ਜਾਂਦਾ ਇਹ, ਹਟਦਾ ਨਹੀਂ। ਪੂਰੀਆਂ ਸ਼ਰਾਰਤਾਂ ਕਰਦਾ ਰਹਿੰਦਾ ਸਾਰੀ ਦਿਹਾੜੀ ਇਹ ਵਿੱਚ। ਜਦੋਂ ਸਕੂਲ ਤੋਂ ਆਉਂਦਾ, ਸ਼ਰਾਰਤਾਂ ਬਹੁਤ ਜ਼ਿਆਦਾ ਕਰਦਾ ਇਹ। ਹੈ ਨਾ? ਹੈਂ? ਹੋਰ ਫੇਰ ਮੁੰਡਿਆ? ਦੋਸਤੋ, ਟ੍ਰੇਨ ਹੋਰ ਆ ਚੁੱਕੀ ਆ, ਦੇਖੋ ਨਾ, ਇਕੱਲਾ ਇੰਜਣ ਹੀ ਸੀਗਾ। ਲਓ ਜੀ, ਫਾਟਕ ਖੁੱਲ ਚੁੱਕੇ ਨੇ, ਚੱਲੀਏ ਆਪਾਂ ਹੁਣ। ਲਓ ਜੀ, ਆਪਾਂ ਪੈ ਗਏ ਰੋਡ ਤੇ, ਕਲੀਨਿਕ ਵਾਲੇ ਰੋਡ ਦੇ ਉੱਪਰ ਪੈ ਚੁੱਕੇ ਆ ਤੇ ਆਪਣਾ ਕਲੀਨਿਕ ਵੀ ਆਉਣ ਵਾਲਾ ਹੀ ਆ। ਉਹ ਸਾਹਮਣੇ ਆਪਣਾ ਕਲੀਨਿਕ ਆ ਜੀ। ਆ ਲਓ ਜੀ, ਬੋਤਲ ਲੈ ਲਈ ਇਹਨੇ ਬੰਦੇ ਨੇ, ਆਹ ਪਸੰਦ ਦੀ ਲਈ ਆ ਜੀ ਬੋਤਲ। ਇਹਦੇ ਚ ਆਪਣੇ ਉੱਪਰ ਟੈਂਪਰੇਚਰ ਵੀ ਦੱਸਦੀ ਆ ਉੱਪਰੋਂ ਵੀ ਕਿੰਨਾ ਮੇਨਟੇਨ ਟੈਂਪਰੇਚਰ ਆ, ਉਹ ਦੱਸਦੀ ਆ ਬੋਤਲ ਇਹ ਉੱਪਰੋਂ। ਆ ਦੇਖੋ ਜੀ, ਇਹ ਲਈ ਆ ਜੀ ਆਪਾਂ ਰਾਜ ਬੁੱਕ ਵਾਲੇ ਤੋਂ, ਠੱਠਾ ਚੌਂਕ।
ਦੋਸਤੋ, ਆਹ ਹੈਗੀ ਆ ਦੇਖੋ ਮਾਈਕਲ ਦੀ ਜਿਹੜੀ ਨਵੀਂ ਬੋਤਲ ਲਿਆਂਦੀ ਆ ਸਕੂਲ ਵਾਸਤੇ। ਇਹ ਟੈਂਪਰੇਚਰ ਮੇਨਟੇਨ ਦੱਸਦੀ ਉੱਪਰੋਂ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਓਏ ਇੱਦਾਂ ਨਹੀਂ, ਇੱਦਾਂ ਨਹੀਂ ਪੁੱਤ, ਇੱਦਾਂ ਦਿਖਾਊਗੀ। ਆਹ ਦੇਖੋ ਯਾਰ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ ਯਾਰ, ਰੁਕ ਜਾ। ਉਹ ਲੈ, ਆਹ ਦੇਖੋ ਜੀ ਮਾਈਕਲ ਦੀ ਬੋਤਲ, ਇਹ ਆਹ ਟੈਂਪਰੇਚਰ ਦਿਖਾਉਂਦੀ ਆ ਉੱਪਰਲੀ ਸਾਈਡ 'ਤੇ। ਆਹ ਦੇਖੋ, ਇਹ ਠੰਡਾ ਗਰਮ ਇਸੇ ਤਰ੍ਹਾਂ ਹੀ, ਜੇ ਪਾਣੀ ਗਰਮ ਹੋਊ ਤਾਂ ਉਸ ਤਰ੍ਹਾਂ ਦਾ ਟੈਂਪਰੇਚਰ, ਜੇ ਠੰਡਾ ਹੋਊ ਤਾਂ ਉਸ ਤਰ੍ਹਾਂ ਦਾ ਟੈਂਪਰੇਚਰ ਦੱਸਦੀ ਆ, ਡਿਜੀਟਲ ਟੈਂਪਰੇਚਰ। ਆਹ ਹੈ ਜੀ ਬੋਤਲ, ਦੇਖੋ। ਇਹਨੂੰ ਨਵੀਆਂ ਨਵੀਆਂ ਬੋਤਲਾਂ ਲੈਣ ਦਾ ਸ਼ੌਂਕ ਆ ਜੀ ਪੂਰਾ ਇਸ ਬੰਦੇ ਨੂੰ। ਆਹ ਦੇਖੋ ਹੁਣ ਬੈਠਾ ਬੋਤਲ ਦੇ ਨਾਂ ਤੇ ਵੀ ਬੜਾ ਖੁਸ਼ ਹੋਇਆ। ਆਹ ਦੇਖੋ ਜੀ, ਇਹ ਬੋਤਲ ਨੂੰ ਅੱਜ ਹੁਣ ਇਹਨੇ ਆਪਦੇ ਨਾਲ ਹੀ ਸਲਾਊਗਾ ਜੀ। ਇਹ ਕੋਈ ਸਮਾਨ ਲਿਆਉਂਦਾ ਤੇ ਇੱਕ ਰਾਤ ਨਾ ਆਪਦੇ ਨਾਲ ਪਾਉਂਦਾ ਜੀ ਇਹ। ਆਹ ਦੇਖੋ ਹੁਣ ਇਹ ਜਦੋਂ ਦਾ ਬੈਠਾ ਲਿਆ ਕੇ ਰਜਾਈ 'ਚ ਲੁੱਕ ਕੇ ਬੈਠਾ, ਫਿਰ ਵੀ ਬੋਤਲ ਨੂੰ ਵੀ ਨਾਲ ਲੈ ਕੇ ਪਾਇਆ ਹੋਇਆ ਇਹਨੇ। ਹਾਂਜੀ ਦੋਸਤੋ, ਆਪਾਂ ਮਾਈਕਲ ਨੂੰ ਬੋਤਲ ਦਵਾ ਕੇ ਆ ਗਏ ਵਾਪਸ। ਤੇ ਅੱਜ ਆਪਾਂ ਕਲੀਨਿਕ 'ਤੇ ਬੈਠਣਾ ਸੀਗਾ ਤੇ ਕਲੀਨਿਕ ਦਾ ਟਾਈਮ ਹੋ ਰਿਹਾ ਸੀਗਾ, ਕਿਉਂਕਿ 5:30 ਵੱਜ ਗਏ ਤੇ 5 ਵਜੇ ਤੋਂ ਬਾਅਦ ਦਾ ਆਪਣਾ ਕਲੀਨਿਕ ਦਾ ਟਾਈਮ ਹੁੰਦਾ ਆ ਤੇ 5:30 ਹੋ ਗਏ। ਉਹਨੂੰ ਲੈ ਕੇ ਜੀ ਜਦ ਆਪਾਂ ਬੋਤਲ ਦਵਾਉਣ ਗਏ ਵਾਪਸੀ ਦੇ ਉੱਤੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਲੀ ਮਾਰਕੀਟ ਜੋ ਦਿਖਾਉਣੀ ਸੀ ਉਹ ਦਿਖਾ ਨਹੀਂ ਸਕੇ। ਫਿਰ ਕਿਸੇ ਦਿਨ ਆਪਾਂ ਮਾਰਕੀਟ ਚੱਲਾਂਗੇ ਤੇ ਤੁਹਾਨੂੰ ਦਿਖਾਵਾਂਗੇ।
ਬਾਰਟੈਂਡਰ ਵੀ ਆ ਗਏ।
ਆਹ ਬੇਟਾ
ਬਾਰਟੈਂਡਿੰਗ ਕਰਨ ਚੱਲੇ।
ਬਾਰਟੈਂਡਿੰਗ ਕਰਨ ਚੱਲਿਆ। ਇਹ ਅੱਜ ਮਤਲਬ ਸ਼ਾਮ ਨੂੰ ਇਹਦਾ ਪ੍ਰੋਗਰਾਮ ਆ ਤੇ ਇਹਦੇ ਹੋਟਲ ਮੈਨੇਜਮੈਂਟ ਕੀਤੀ ਹੋਈ ਹੈ ਜੀ ਇਹਦੇ। ਤੇ ਬਾਰਟੈਂਡਿੰਗ ਦਾ ਜਿਹੜਾ ਕੰਮ ਹੈ ਇਹਦਾ ਜ਼ਿਆਦਾ ਮੇਨ ਇਹਨੇ ਉਹਦੇ 'ਤੇ ਫੋਕਸ ਕੀਤਾ ਹੋਇਆ।
ਇਸ ਬਾਰਟੈਂਡਰ।
ਤੇ ਬਾਕੀ ਤੁਹਾਨੂੰ ਆਪਾਂ
ਕੋਈ ਨਹੀਂ, ਆਉਂਦੇ ਆਪਾਂ ਮੌਕਟੇਲ ਕਾਕਟੇਲ ਦਿਖਾਵਾਂਗੇ ਆਉਂਦੇ 2-3 ਦਿਨਾਂ ਵਿੱਚ, 5 ਦਿਨਾਂ ਵਿੱਚ ਨਵੀਂ ਵੀਡੀਓ ਪਾਵਾਂਗੇ। ਮਿਸਟਰ ਬੈਂਸ ਨਾਂ ਦਾ ਆਪਣਾ ਚੈਨਲ ਆ, ਮਿਸਟਰ ਬੈਂਸ ਬਲੌਗਰ ਤੇ ਮਲੇਰਕੋਟਲੇ, ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮੌਕਟੇਲ ਕਾਕਟੇਲ ਕਿਵੇਂ ਬਣਦੇ ਨੇ। Thank you.
ਆਹ ਆਪਣੇ ਕਲੀਨਿਕ ਤੋਂ ਬਾਹਰਲਾ ਵਿਊ ਆ ਜੀ। ਸਾਹਮਣੇ ਇਹ ਹੈਗਾ ਜੀ ਰਾਏਕੋਟ ਰੋਡ, ਰਾਏਕੋਟ ਬਾਈਪਾਸ ਆ ਜਾਂਦਾ ਜੀ ਇਹ। ਸਾਹਮਣੇ ਜਾ ਕੇ ਉਹ ਚੌਂਕ ਦਾ ਜੀ, ਚੌਂਕ ਤੋਂ ਅੱਗੇ ਆਪਣੇ ਰੇਲਵੇ ਦਾ ਬ੍ਰਿਜ ਹੈਗਾ। ਦੇਖ ਸਕਦੇ ਹੋ ਜੀ। ਇਹ ਆਪਣਾ ਜੀ ਆਫਿਸ। ਹਾਂਜੀ ਦੋਸਤੋ, ਹੁਣ ਆਪਾਂ ਬੈਠੇ ਹਾਂ ਕਲੀਨਿਕ ਦੇ ਉੱਪਰ ਤੇ ਅੱਜ ਦੇ ਆਪਾਂ ਜਿਹੜੇ ਪੇਸ਼ੈਂਟ ਆ ਸ਼ਾਮ ਵੇਲੇ ਦੇ, ਉਹ ਦੇਖਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਸ਼ਾਮ ਨੂੰ ਘਰ ਜਾਣਾ 7:30 ਵਜੇ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਡਿਨਰ ਤੇ ਰਾਤ ਨੂੰ ਫਿਰ ਆਪਾਂ ਕੁਛ ਥੋੜ੍ਹਾ ਜਿਹਾ ਜੋ ਐਡੀਟਿੰਗ ਵਗੈਰਾ ਦਾ ਪ੍ਰੋਗਰਾਮ ਆ, ਉਹ ਐਡੀਟਿੰਗ ਵਗੈਰਾ ਕਰਾਂਗੇ ਆਪਣੇ YouTube ਦੀ, ਕਿਉਂਕਿ YouTube ਦੇ ਉੱਪਰ ਜਦੋਂ ਆਪਾਂ ਨੇ ਐਡੀਟਿੰਗ ਵਗੈਰਾ ਕਰਨੀ ਆ, ਬਹੁਤ ਔਖੀ ਹੁੰਦੀ ਹੈ ਜੀ ਤੇ ਕਾਫੀ ਟਾਈਮ ਵੀ ਲੱਗਦਾ। ਡਾਊਨਲੋਡ ਵੀਡੀਓ ਕਰਨ ਦੇ ਉੱਤੇ ਵੀ ਕਾਫੀ ਟਾਈਮ ਲੱਗ ਜਾਂਦਾ ਤੇ ਕਾਫੀ ਕੰਮ ਹੁੰਦਾ ਦੋਸਤੋ YouTube ਦਾ ਤੇ ਐਡੀਟਿੰਗ ਦਾ, ਤੇ ਕਾਫੀ ਕੁਛ ਦੇਖਣਾ ਪੈਂਦਾ ਹੈਗਾ ਤੇ ਉਸ ਤੋਂ ਬਾਅਦ ਜਾ ਕੇ ਇਹ ਵੀਡੀਓ ਡਾਊਨਲੋਡ ਹੁੰਦੀ ਆ। ਤੇ ਦੋਸਤੋ, ਆਪਾਂ ਅੱਜ ਦੀ ਵੀਡੀਓ ਨੂੰ ਆਪਾਂ ਸਮਾਪਤ ਕਰਦੇ ਹਾਂ। ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ।